ਤੁਸੀਂ ਜੋ ਕੀਤਾ ਸਹੀ ਕੀਤਾ?
ਹਾਂਜੀ, ਸਹੀ ਕੀਤਾ।
ਉਹ ਤੁਹਾਨੂੰ ਛੇੜਦਾ ਸੀਗਾ?
ਹਾਂਜੀ।
ਇਹ ਮੁੰਡਾ ਤੁਹਾਡੇ ਨਾਲ ਸੀ?
ਇਹ ਗੱਲ ਇਹ- ਇਹ ਗੱਲ ਕਿਸੇ ਨੂੰ ਵੀ ਨਹੀਂ ਪਤਾ।
ਇਹ ਜਿਹੜਾ ਮੁੰਡਾ ਸੀਗਾ, ਇਹ ਕੀ ਇਹ ਕੀ ਲੱਗਦਾ ਤੁਹਾਡਾ?
ਇਹ ਮੇਰੇ ਨਾਲ ਪੜਿਆ ਹੋਇਆ।
ਹੋਟਲ ਮੈਨੇਜਮੈਂਟ ਦੀ ਪੜ੍ਹਾਈ ਕਰ ਰਿਹਾ ਅਠਾਰਾਂ ਸਾਲ ਦਾ ਨੌਜਵਾਨ ਮੁੰਡਾ ਰੋਹਿਤ ਕੁਮਾਰ ਪੜ੍ਹਾਈ ਦੇ ਵਿੱਚ ਚੰਗਾ ਭਲਾ ਸੀ ਤੇ ਉਸਦੇ ਪਿਤਾ ਇੱਧਰ ਆਟੋ ਚਲਾ ਕੇ ਘਰ ਦਾ, ਪਰਿਵਾਰ ਦਾ ਪੇਟ ਪਾਲ ਰਹੇ ਸੀ ਅਤੇ ਨਾਲ ਹੀ ਆਪਣੇ ਪੁੱਤ ਨੂੰ ਗੁਰਦਾਸਪੁਰ ਦੇ ਕਾਲਜ ਦੇ ਵਿੱਚ ਪੜ੍ਹਾ ਵੀ ਰਹੇ ਸੀ। ਉਸ ਦੀ ਇੱਕ ਰਿਸ਼ਤੇਦਾਰੀ ਦੇ ਵਿੱਚ ਲੱਗਦੀ ਕੁੜੀ, ਜੋ ਕਿ ਕਿਸੇ ਹੋਰ ਮੁੰਡੇ ਦੇ ਨਾਲ ਸੰਪਰਕ ਦੇ ਵਿੱਚ ਸੀ, ਉਹ ਤੋਂ ਹੀ ਉਸ ਕੁੜੀ ਦੇ ਵੱਲੋਂ ਗੁੱਸਾ ਜ਼ਾਹਿਰ ਕੀਤਾ ਗਿਆ ਤੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਰੋਹਿਤ ਦੀ ਜਾਨ ਲੈ ਲਈ ਗਈ। ਆਪਸ ਦੇ ਵਿੱਚ ਇਹ ਰਿਸ਼ਤੇਦਾਰ ਹੀ ਸੀ ਜਿਨ੍ਹਾਂ ਦੇ ਵੱਲੋਂ ਅਜਿਹਾ ਕਾਰਾ ਕੀਤਾ ਗਿਆ। ਹਾਲਾਂਕਿ ਇਸ ਪੂਰੀ ਘਟਨਾ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਨੇ ਜ਼ਰੂਰ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਮੁੰਡਾ ਰੋਹਿਤ ਨੂੰ ਬੋਰੀ ਦੇ ਵਿੱਚ ਪਾ ਕੇ ਲੈ ਗਿਆ ਸੀ ਅਤੇ ਬਾਅਦ ਦੇ ਵਿੱਚ ਬੋਰੀ ਦੇ ਵਿੱਚ ਇਸ ਮੁੰਡੇ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜੋ ਕਿ ਦੇਖਣ ਯੋਗ ਵੀ ਨਹੀਂ ਸੀ। ਇਸ ਗੱਲ ਦੀ ਖਬਰ ਜਦੋਂ ਪਿਓ ਨੂੰ ਲੱਗਦੀ ਹੈ ਕਿ ਤੁਹਾਡੇ ਪੁੱਤ ਨੂੰ ਕੋਈ ਬੋਰੀ ਦੇ ਵਿੱਚ ਪਾ ਕੇ ਲੈ ਗਿਆ ਤੇ ਉਹ ਮੁੰਡਾ ਫਲਾਣੇ ਪਿੰਡ ਦਾ ਰਹਿਣ ਵਾਲਾ ਹੈ, ਤਾਂ ਪਿਓ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਇਹ ਪਿਓ ਇੱਕ ਆਟੋ ਚਾਲਕ ਹੈ। ਮੌਕੇ ਤੇ ਪਹੁੰਚ ਕੇ ਜਦੋਂ ਦੇਖਿਆ ਜਾਂਦਾ ਹੈ ਤਾਂ ਰੋਹਿਤ ਖਤਮ ਹੋ ਚੁੱਕਿਆ ਸੀ, ਪਰ ਇਸ ਦੀ ਮ੍ਰਿਤਕ ਦੇਹ ਦੇ ਕੋਲੋਂ ਇੱਕ ਮਹਿਲਾ ਰਿਸ਼ਤੇਦਾਰ ਦਾ ਸ਼ਾਲ ਅਤੇ ਚੁੰਨੀ ਬਰਾਮਦ ਹੋਈ ਹੈ, ਜਿਸ ਤੋਂ ਇਹ ਸਾਫ਼ ਪਤਾ ਲੱਗਿਆ ਕਿ ਉਸ ਕੁੜੀ ਦੇ ਵੱਲੋਂ ਹੀ, ਜੋ ਕਿ ਰਿਸ਼ਤੇਦਾਰ ਹੀ ਲੱਗਦੀ ਹੈ ਇਹਨਾਂ ਦੀ, ਉਸ ਨੇ ਹੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਰੋਹਿਤ ਦੀ ਜਾਨ ਲਈ ਹੈ।
ਮੇਰਾ ਬੇਟਾ ਜੀ।
ਕੀ ਗੱਲ ਹੋ ਗਈ ਜੀ?
ਤੇ ਪਤਾ ਨਹੀਂ ਮੈਨੂੰ ਕੋਈ ਫੋਨ ਦਾ ਦੋਸਤ ਆ ਗਿਆ ਹੈ, ਕਹਿੰਦੇ ਉੱਥੇ ਰੌਲਾ ਪਿਆ ਵਾ, ਤੇ ਰੌਲਾ ਪਿਆ ਵਾ ਵੀ ਕੋਈ ਕਿਸੇ ਨੂੰ ਚੁੱਕ ਕੇ ਲੈ ਗਏ, ਚੁੱਕ ਕੇ ਲੈ ਗਏ। ਤੇ ਮੈਂ ਤੇ ਆਟੋ ਠੀਕ ਕਰਾਉਂਦਾ ਸੀ ਝੰਡੇ ਚੱਕ। ਮੈਂ ਉੱਥੋਂ ਦੌੜਾ ਆਇਆ, ਘਰ ਆ ਕੇ ਪੁੱਛਿਆ, ਘਰ ਦੇ ਕਹਿੰਦੇ ਨਹੀਂ ਲੱਭਣ। ਸੌ ਵੱਲ ਨੂੰ ਹਵੇਲੀਆਂ ਨੂੰ ਗਏ ਆ, ਉੱਥੇ ਰਸਤੇ 'ਚ ਕਿਸੇ ਨੂੰ ਪੁੱਛਿਆ।
ਕੀ ਛੇੜਦਾ ਸੀ? ਫਿਰ ਤੁਸੀਂ ਇਹਨੂੰ ਕਿਹਾ, ਘਰ ਕਿਉਂ ਨਹੀਂ ਕਿਹਾ ਤੁਸੀਂ? ਕਿਹਾ
ਦੱਸਿਆ, ਮੈਂ ਆਪਣੀ ਸਿਸਟਰ ਨੂੰ ਦੱਸਿਆ ਹੋਇਆ, ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ। ਉਹਨਾਂ ਨੇ ਇਹੀ ਕਿਹਾ ਕਿ ਜੇ ਘਰ ਦੱਸਾਂਗੇ ਤੇ ਗਲਤ ਉਹਨਾਂ ਨੇ ਸਾਡੇ ਤੇ ਹੀ ਇਲਜ਼ਾਮ ਲਗਾਉਣਾ।
ਤੇ ਫਿਰ ਕੀ ਮਾਰਿਆ ਉਹਦੇ ਸਿਰ 'ਚ?
ਲੱਕੜ ਦਾ ਜੋ ਲੱਭਾ ਸੀਗਾ ਮਾਰ ਦਿੱਤਾ ਸੀ।
ਉਹ ਘਰ 'ਚ ਸੀ, ਘਰ ਹੀ ਸੀਗਾ ਜਦੋਂ ਮਾਰਿਆ?
ਹਾਂਜੀ।
ਤੁਹਾਡਾ ਕੀ ਲੱਗਦਾ ਸੀ ਉਹ?
ਮੇਰੇ ਚਾਚੇ ਦਾ ਬੇਟਾ।
ਤੁਹਾਨੂੰ ਲੱਗਦਾ ਵੀ ਗਲਤ ਕੀਤਾ ਹੈ?
ਹਾਂਜੀ। ਜੋ ਵੀ ਮੈਂ ਬਿਆਨ ਦਿੱਤੇ ਉਹ ਸੱਚ ਹੀ ਦਿੱਤੇ ਆ।
ਕੋਈ ਆਪ- ਨਹੀਂ, ਜਿਹੜਾ ਮੁੰਡਾ ਤੁਸੀਂ ਭਰਾ ਆਪਣੇ ਨੂੰ ਮਾਰ ਦਿੱਤਾ, ਲੱਗਦਾ ਵੀ ਗਲਤ ਹੈ, ਗਲਤ ਕੀਤਾ, ਕੋਈ ਅਫਸੋਸ ਹੈਗਾ ਇਸ ਗੱਲ ਤੇ?
ਨਹੀਂ ਹੈਗਾ।
ਤੇ ਤੁ- ਤੁਹਾਨੂੰ ਲੱਗਦਾ ਹੈ ਤੁਸੀਂ ਸਹੀ ਇਹ ਘਰ ਸੀਗਾ ਤੁਹਾਡੇ ਤੋਂ?
ਮੈਂ ਸਹੀ ਕੀਤਾ। ਹਾਂਜੀ।
ਤੁਸੀਂ ਦੋਨਾਂ ਰਲ ਕੇ ਮਾਰਿਆ?
ਨਹੀਂ, ਮੈਂ ਬੁਲਾਇਆ ਸੀਗਾ ਇਹਨੂੰ ਕਿ ਮੈਨੂੰ ਛਡਾ ਲਈ। ਛਡਾਉਣ ਦੇ ਜਦੋਂ ਇਹਨੇ ਛਡਾਇਆ ਨਾ, ਇਹ- ਉਹ ਪਹਿਲੇ ਇਹਨੂੰ ਪਿਆ ਨੰਨੂ, ਉਸ ਤੋਂ ਬਾਅਦ ਇਹਨੇ- ਇਹਦੇ ਹੱਥ 'ਚ ਜੋ ਆਇਆ ਉਹਨੇ ਮਾਰ ਦਿੱਤਾ ਤੇ ਉਹ ਥੱਲੇ ਡਿੱਗ ਗਿਆ।
ਉਸ ਤੋਂ ਮਾਰ ਕੇ ਉਸ ਤੋਂ ਬਾਅਦ ਕੀ ਕੀਤਾ ਤੁਸੀਂ?
ਇਸ ਤੋਂ ਉਸ ਤੋਂ ਬਾਅਦ ਮਾਰ ਕੇ ਤੇ ਉਹਨੂੰ ਸੁੱਟ ਆਏ ਸੀਗੇ।
ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ?
ਨਹੀਂ ਹੈਗਾ।
ਇਹ ਨਾ ਮਿਤੀ ਸੋਲਾਂ ਨੌਂ ਦੋ ਹਜ਼ਾਰ ਚੌਵੀ ਨੂੰ ਐਸਐਚਓ ਦੀਨਾਨਗਰ ਇੰਸਪੈਕਟਰ ਮਨੋਜ ਕੁਮਾਰ ਨੂੰ ਇਤਲਾਹ ਮਿਲੀ ਸੀ ਵੀ ਪਿੰਡ ਸੀਹੋਵਾਲ ਦੇ ਸੂਏ ਦੀ ਪਟੜੀ ਤੇ ਕੋਈ ਡੈੱਡ ਬੋਡੀ ਪਈ ਹੈ ਔਰ ਐਸਐਚਓ ਦੀਨਾਨਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਇਹਨਾਂ ਮੁਲਾਹਜ਼ਾ ਮੌਕਾ ਕੀਤਾ, ਚੈੱਕ ਕਰਨ ਤੇ ਜਿਹੜੀ ਹੈਗੀ ਆ ਤਕਰੀਬਨ ਅਠਾਰਾਂ ਉੱਨੀ ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ।
ਜਿਸ ਦੇ ਸਿਰ ਤੇ ਸੱਟਾਂ ਦਾ ਨਿਸ਼ਾਨ ਸੀ। ਸੋ ਮੁੱਢਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ, ਪ੍ਰਿਆ ਨਾਂ ਦੀ ਲੜਕੀ ਹੈ, ਪ੍ਰਿਆ ਪੁੱਤਰੀ ਸਲਵਿੰਦਰ ਸਿੰਘ, ਪਿੰਡ ਦਾਖਲਾ। ਤੋ ਇਹਨਾਂ ਨੇ ਆਪਣੇ ਅਹ, ਮਿੱਤਰ ਦੇ ਨਾਲ, ਉਹ ਲੜਕਾ ਬੋਬੀ ਨਾਂ ਦਾ ਲੜਕਾ ਹੈਗਾ ਪਿੰਡ ਕਰੂਟੀਆਂ ਦਾ, ਉਹਦੇ ਨਾਲ ਦੇ ਇਹਦੀ ਰਿਲੇਸ਼ਨ ਸੀ। ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ, ਉਹਦੇ ਮੋਟਰਸਾਈਕਲ ਤੇ ਇਹਨੂੰ ਸੱਟਾਂ ਮਾਰ ਕੇ ਲੜਕੀ ਦੇ ਘਰੇ ਹੀ ਜਿਹੜਾ ਹੈਗਾ ਇਹਦਾ ਆਉਣ ਜਾਣ ਸੀ ਲੜਕੇ ਦਾ, ਜਿਹੜਾ ਉਹਦਾ ਰਿਲੇਸ਼ਨ ਸੀ। ਜਦੋਂ ਇਹ ਲ- ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ, ਰੋਹਿਤ ਮੌਕੇ ਤੇ ਆ ਗਿਆ ਤਾਂ ਇਸ ਚੀਜ਼ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਵਾਂ ਨੇ ਇਹ ਲੜਕੇ ਦਾ ਕਤਲ ਕਰ ਦਿੱਤਾ। ਤੇ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ੍ਹ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਨੂੰ ਕੈਰੀ ਕਰਕੇ ਇਹ ਸੂਏ ਤੇ ਆ ਕੇ ਸੁੱਟ ਦਿੱਤਾ ਸੀ। ਤੇ ਉੱਥੇ ਇਹਦੀ ਚੀਜ਼ ਦੀ ਸ਼ਨਾਖਤ ਜਿਹੜੀ ਹੈਗੀ ਆ, ਮੌਕੇ ਤੇ ਪਹੁੰਚ ਕੇ ਇਹਨਾਂ ਜਿਹੜੇ ਪੇਰੈਂਟਸ ਨੇ ਇਸ ਚੀਜ਼ ਦੀ ਸ਼ਨਾਖਤ ਕੀਤੀ। ਇਸ ਸੰਬੰਧੀ ਮੁਕੱਦਮਾ ਨੰਬਰ ਜਿਹੜਾ ਹੈਗਾ ਸੌ ਇੱਕ ਸੌ ਚੌਂਤੀ ਇਹ ਸੋਲਾਂ ਨੌਂ ਦੋ ਹਜ਼ਾਰ ਚੌਵੀ, ਇੱਕ ਸੌ ਤਿੰਨ, ਦੋ ਸੌ ਅਠੱਤੀ ਤਿੰਨ ਸਬ ਸੈਕਸ਼ਨ ਪੰਜ ਭਾਰਤੀ ਨਿਆਂ ਸੰਹਿਤਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਸੋ ਡੂੰਘਾਈ ਨਾਲ ਤਫਤੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ, ਇਹਨਾਂ ਦੀ ਨਜਾਇਜ਼ ਰਿਲੇਸ਼ਨ ਕਰਕੇ ਬੋਬੀ ਨਾਲ ਜੋ ਜਿਹੜਾ ਲੜਕਾ ਜਿਹੜਾ ਹੈਗਾ, ਇਹਦੇ ਚਾਚੇ ਲੜਕਾ ਮਰਨ ਵਾਲਾ ਇਹਨੂੰ ਰੋਕਦਾ ਸੀ, ਇਸ ਚੀਜ਼ ਤੇ ਇਤਰਾਜ਼ ਕਰਦਾ ਸੀ ਤੇ ਇਸੇ ਖੁੰਦਕ ਚ ਇਹਨਾਂ ਨੇ ਇਹਦਾ ਮਰਡਰ ਕੀਤਾ। ਸੋ ਇਹਨਾਂ ਦੋਵਾਂ ਤੋਂ ਅਕਿਊਜ਼ਡ ਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਗਿਆ।
ਇਹ ਸਿਰਫ ਨਜਾਇਜ਼ ਸੰਬੰਧਾਂ ਦੇ ਕਾਰਨ ਕਰ?
ਸਰ ਕਿੰਨੇ
ਹਾਂ ਬਿਲਕੁਲ, ਇਹ ਨਜਾਇਜ਼ ਸੰਬੰਧਾਂ ਕਰਕੇ ਹੀ ਇਹਨਾਂ ਨੇ ਆਪਸ ਚ ਜਿਹੜੀ ਇਹਨੂੰ ਖੁੰਦਕ ਸੀ, ਸੋ ਇਹ ਚੀਜ਼ ਨੂੰ ਰੋਕਦਾ ਸੀ ਤੇ ਅਹ, ਇਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ। ਸੋ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ ਚ ਇਹਨਾਂ ਨੂੰ ਮਰਡਰ ਕਰ ਦਿੱਤਾ।
ਕਿੰਨੀ ਕੁ ਏਜ ਸੀ ਇਹਨਾਂ ਦੀ?
ਇਹ ਤਕਰੀਬਨ ਇਹਨਾਂ ਦੀ ਅਠਾਰਾਂ ਉੱਨੀ ਸਾਲ ਉਮਰ ਹੈਗੀ ਹੈ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਅਕਿਊਜ਼ਡ ਨੇ, ਇਹਨਾਂ ਦੀ ਅਠਾਰਾਂ ਉੱਨੀ ਸਾਲ ਦੇ ਕਰੀਬ ਏਜ ਹੈ।
ਸਰ, ਜਦੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਲੜਕੀ ਦੇ ਘਰ ਦੀ ਨਾ ਕੋਈ, ਲੜਕੇ ਦੇ ਘਰ ਦੇ ਚਾਚੇ ਦਾ ਜਿਹੜਾ ਮਰਿਆ, ਉਹਦੇ ਘਰ 'ਚ ਕੋਈ ਨਹੀਂ ਹੈਗਾ ਸੀ ਉਸ ਵਕਤ?
ਉਸ ਟਾਈਮ ਉਸ ਟਾਈਮ ਇਹਨਾਂ ਦੇ ਘਰ 'ਚ ਕੋਈ ਮੈਂਬਰ ਨਹੀਂ ਸੀ, ਇਹ ਲੜਕੀ ਹੀ ਇਕੱਲੀ ਸੀ ਘਰੇ।
ਉਹ ਪੜ੍ਹਦੇ ਵਗੈਰਾ ਵੀ ਨਹੀਂ, ਸਟੱਡੀ ਕਰਦੇ?
ਇਹ ਜੋ ਪਤਾ ਲੱਗਿਆ ਵੀ ਇਹ ਲੜਕੀ B C A one ਦੀ ਜਿਹੜੀ ਸਟੂਡੈਂਟ ਹੈ, ਪੜ੍ਹ ਰਹੀ ਹੈ ਤੇ ਦੋਨੋਂ ਲੜਕਾ ਜਿਹੜਾ ਮੁਲਜ਼ਮ ਆ, ਉਹ ਵੀ ਪੜ੍ਹ ਰਿਹਾ।
ਦੋਨੋਂ ਕਲਾਸਮੇਟ ਨੇ ਜੀ?
ਹਾਂ, ਇਹ ਪਤਾ ਲੱਗਿਆ ਸੁਣਨ ਚ ਤੇ ਇਹ ਕਲਾਸ ਨੇ।
ਕਾਬੂ ਕਰ ਲਏ ਕਿ ਗ੍ਰਿਫਤਾਰ ਕਰ ਲਏ?
ਗ੍ਰਿਫਤਾਰ ਹੋ ਗਈ ਜੀ?
ਹਾਂ, ਦੋਨੇ ਅਰੈਸਟ ਕਰ ਲਏ।
ਸਰ, ਮੈਨੂੰ ਲੱਗਦਾ ਕਿ ਦਸ ਦਸ ਮਿੰਟ ਜਾਂ ਪੰਦਰਾਂ ਮਿੰਟ ਦੇ ਅੰਦਰ ਅੰਦਰ ਪੁਲਿਸ ਨੇ ਟ੍ਰੇਸ ਕਰ
ਹਾਂ, ਨਹੀਂ, ਬਹੁਤ ਬ- ਇਹਦੇ ਵਿੱਚ ਬੋਡੀ ਮੁਸਤੈਦੀ ਨਾਲ ਐਸਐਚਓ ਦੀਨਾਨਗਰ ਤੇ ਡੀਐਸਪੀ ਸੁਰਿੰਦਰ ਜੀ ਨੇ ਇਹਨਾਂ ਦੇ ਨਾਲ ਬੜੀ ਇਹਨਾਂ ਦੀ ਮੁਸਤੈਦੀ ਨਾਲ, ਇਹਨਾਂ ਸੁਪਰਵਿਜ਼ਨ ਦੇ ਨਾਲ ਇਹਨਾਂ ਨੇ ਤਕਰੀਬਨ ਦੋ ਘੰਟੇ ਦੇ ਵਿੱਚ ਵਿੱਚ ਇਹਨਾਂ ਨੂੰ ਦੋਵਾਂ ਅਰੈਸਟ ਕਰ ਲਿਆ ਸੀ।
ਲਾਸ਼ ਨੂੰ ਟਿਕਾਣੇ ਲਗਾਉਂਦੇ ਰਹੇ, ਘੁਮਾਉਂਦੇ ਰਹੇ ਲਾਸ਼ ਨੂੰ ਲੈ ਕੇ ਲੈ ਕੇ
ਆ ਬਿਲਕੁਲ, ਜਦੋਂ ਇਹ ਮੌਕੇ ਤੋਂ ਜਾ ਕੇ ਮੋਟਰਸਾਈਕਲ ਤੇ ਪਾ ਕੇ ਇਹਨੂੰ ਛੁਪਾਉਣ ਦੀ ਖਾਤਰ ਹੀ ਲੈ ਕੇ ਜਾ ਰਹੇ ਸੀਗੇ, ਸੁੱਟਣ ਨੂੰ ਜਾ ਰਹੇ ਸੀ ਤਾਂ ਲੇਕਿਨ ਬਾਅਦ ਵਿੱਚ ਇਹ ਗੱਲ ਆਇਡੈਂਟੀਫਾਈ ਹੋ ਗਈ।
ਕਿਸ ਚੀਜ਼ ਚ ਪਾ ਕੇ ਲੈ ਕੇ?
ਇਹ ਬੋਰੀ 'ਚ ਪਾ ਕੇ ਲੈ ਜਾ ਰਹੇ ਸੀ।
ਕੁੜੀ ਨਾਲ ਸੀ ਉਹਦੀ ਲੈ ਕੇ?
ਕੁੜੀ ਨਾਲ ਸੀ।
ਅਜੇ ਬੜਾ ਸੀ ਕੁੜੀ ਦਾ ਜੀ ਉਹਨੂੰ ਮਾਰਿਆ?
ਉਹਨੂੰ ਮਾਰਿਆ, ਉਹਦਾ ਕਜ਼ਨ ਬ੍ਰਦਰ, ਚਾਚੇ ਦਾ ਬੇਟਾ ਸੀ ਉਹਦਾ।
ਇਹ ਪਰਿਵਾਰ ਤੋਂ ਇਕੱਲਾ ਹੀ ਲੜਕਾ ਸੀ ਜਿਹਨੂੰ ਮਾਰਿਆ ਹੈ ਇਕੱਲਾ ਭਰਾ?
ਹਾਂ, ਸੁਣਨ ਚ ਇਹੀ ਆਇਆ ਵੀ ਇਕੱਲੇ ਲੜਕਾ ਸੀ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਫਰਦਰ ਇਹਨਾਂ ਨੇ ਜਿਹੜੀ ਹੈਗੀ ਹੈ ਅਰੈਸਟ ਕਰ ਲਏ ਨੇ, ਫਰਦਰ ਇਹਨਾਂ ਦਾ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ।
ਤੇ ਇੱਕ ਮੁੰਡਾ ਕਹਿੰਦਾ ਮੈਂ ਦੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਬੋਰੀ ਚ ਪਾਇਆ ਦਾ, ਪਤਾ ਨਹੀਂ ਕੌਣ ਆ, ਕੁੜੀ ਆ ਕਿ ਮੁੰਡਾ ਵਾ। ਮੈਂ ਕਿਹਾ ਕਿੱਧਰ ਨੂੰ ਗਏ? ਕਹਿੰਦੇ ਇੱਧਰ ਨੂੰ। ਮੈਂ ਕਿਹਾ ਪਤਾ ਕੌਣ ਆ? ਕਹਿੰਦੇ ਮੁੰਡਾ ਇੱਕ। ਅਸੀਂ ਫਿਰ ਉਹਨਾਂ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ, ਹੌਲੀ ਹੌਲੀ ਫੋਟੋ ਕੱਢੀ ਤੇ ਘਰ ਚੱਲ ਗਏ। ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਏਦਾਂ ਏਦਾਂ ਗੱਲ ਆ। ਉਹ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲਜ ਗਿਆ ਹੋਇਆ, ਸਵੇਰ ਦਾ ਕਾਲਜ ਗਿਆ ਹੋਇਆ ਵਾ। ਠੀਕ ਹੈ ਜੀ, ਚਲੋ ਠੀਕ ਆ। ਉੱਥੇ ਰੌਲਾ ਪੈ ਗਿਆ, ਬੰਦੇ ਇਕੱਠੇ ਹੋ ਗਏ, ਗੱਲਾਂ ਕਰਦੇ ਕਰਦੇ ਮੁੜ ਕੇ ਜਦੋਂ ਮੁੰਡਾ ਕਹਿੰਦਾ ਮੈਂ ਫੋਨ ਕਰਤਾ ਉਹਨੂੰ ਵੀ ਤੂੰ ਕਿੱਥੇ ਆ। ਜਦੋਂ ਉਹਨੂੰ ਫੋਨ ਪੁੱਛਿਆ, ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਗਿਆ ਹੋਇਆ ਵਾਂ। ਇੱਕ ਪੁੱਤਰ ਆ ਤੇ ਇੱਕ ਮੇਰੀ ਬੇਟੀ ਹੈ, ਇਕੱਲਾ ਹੀ ਆ ਮੇਰਾ ਪੁੱਤਰ।
ਕਿੰਨੀ ਉਮਰ ਸੀ?
ਇਹ ਅਠਾਰਾਂ ਸਾਲ ਦੀ। ਹੁਣ ਪੁਲਿਸ ਆਈ ਹੈ ਜੀ, ਉਹ ਲੱਗੀ ਹੈ ਕਾਰਵਾਈ, ਉਦੋਂ ਦੇ ਲੱਗੇ ਹੋਏ ਆ, ਉਦੋਂ ਦੇ ਦੌੜ ਭੱਜ ਕਰਨ ਦੇ ਆ ਜੀ। ਜੀ ਦੇਖੋ, ਹਾਲ ਤੇ ਇਨਸਾਫ ਚਾਹੀਦਾ। ਪਾਪਾ ਉਹਦੇ ਹੋ ਜਾ, ਪਾਪਾ ਭਲਸੀਆਂ ਦੀ ਹੋ ਜਾ, ਵੇਖ ਲੈ ਪੁੱਤਰ।